ਹੋ ਇੱਕ ਤਾਰ ਸਰੰਗੀਆਂ ਦੀ, ਓ ਸਾਦਾ ਮੇਰੇ ਨਿੱਕਿਆ, ਓ ਨਾਲੇ ਮੈਂ ਤੇਰੀ ਨੌਕਰ ਵੇ, ਨਾਲੇ ਤੇਰੇ ਸੰਗੀਆਂ ਦੀ। ਆਉਂਦੋਂ ਭੁੱਲ ਗਏ, ਭੁੱਲ ਗਏ ਨੇ। ਓ ਚੜਕੀ ਚ ਰਹਿਣ ਵਾਲਿਆ, ਓ ਸਾਦਾ ਮੇਰੇ ਨਿੱਕਿਆ ਵੇ, ਓ ਸਾਡੇ ਚੇਤੇ ਹੀ ਭੁੱਲ ਗਏ ਨੇ। ਓ ਸਾਨੂੰ ਗੱਲ ਸੁਣਾ ਤਾਂ ਸਹੀ, ਓ ਤੇਰੇ ਪਿੱਛੇ ਮਰ ਜਾਈਏ, ਓ ਨੈਣ ਨੈਣਾ ਨਾ ਮਿਲਾ ਤੇ ਸਹੀ। ਓ ਕਿੰਨੇ ਚੇਲੇ ਮੁੰਨ ਲੈਣੇ, ਕਹਿੰਦਾ ਹੈ ਵੈਰੀਆਂ ਦੇ ਓ ਬਾਬਾ ਕਾਲਜੇ ਫੁੰਨ ਲੈਣੇ।
ਉਹ ਗੱਲ ਸੀਨੇ ਵਿੱਚ ਵੱਜਦੀ ਏ, ਉਹ ਸਿਰੋਂ ਹੋਇਆ ਗੰਜਾ ਕਾਲੂਆ, ਹੁਣ ਟੋਪੀ ਸਜਦੀ ਏ। ਉਹ ਤੇਰੇ ਫੁੱਲ ਬਰਸਾਵਾਂ ਵੇ, ਆ ਛੇਤੀ ਛੇਤੀ ਆ ਜਾ ਗੱਦੀ ਤੇ, ਜੋਟ ਖੇਤ ਪਾਲ ਦੀ ਮਲਾਵਾਂਗੇ। ਉਹ ਕੀ ਆਖਣਗੇ ਮੈਨੂੰ, ਛੇਤੀ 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 ਆ ਜਾ ਨਿੱਕਿਆ, ਸਾਰੀ ਸੰਗਤ ਉਡੀਕੇ। ਅੱਕੀ ਆਖਣਗੇ ਮੈਨੂੰ, ਅੱਕੀ ਆਖਣਗੇ ਮੈਨੂੰ, ਛੇਤੀ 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 ਆ ਜਾ ਨਿੱਕਿਆ, ਮੈਂ ਸਾਰੀ ਸੰਗਤ ਉਡੀਕੇ ਤੈਨੂੰ। ਛੇਤੀ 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 ਆ ਜਾ ਨਿੱਕਿਆ, ਮੈਂ ਸਾਰੀ ਸੰਗਤ ਉਡੀਕੇ ਤੈਨੂੰ। ਛੇਤੀ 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 ਆ ਜਾ ਨਿੱਕਿਆ, ਮੈਂ ਸਾਰੀ ਸੰਗਤ ਉਡੀਕੇ ਤੈਨੂੰ। ਓ ਜੀ ਆ ਓ ਵੇ ਸੋਹਣੇ ਦੇ ਕੰਗਣਾ ਵੇ ਕੰਗਣਾ, ਵੇ ਸੋਹਣੇ ਦੇ ਕੰਗਣਾ ਵੇ ਸੌ ਦਾ।
ਇੱਕੋ ਜਿਹਾ, ਦਿਲ ਦੇ ਨਾਲ ਤੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ, ਦਿਲ ਦੇ ਨਾਲ ਤੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ। ਓ ਵੇ ਸੋਨੇ ਦਿਆ ਕੰਗਣਾ ਵੇ ਆਇਆ। ਬਹਿ ਜਾਓ, ਬਹਿ ਜਾਓ ਬਾਈ, ਬਹਿ ਜਾਓ, ਬਹਿ ਜਾਓ। ਅਸਾਂ ਨਹੀਂ ਓ ਤੱਕਣਾ ਵੇ ਤੈਨੂੰ ਅੱਧਾ ਪੂਆ ਠੋਕ, ਅਸਾਂ ਨਹੀਂ ਓ ਤੱਕਣਾ ਵੇ ਤੈਨੂੰ ਅੱਧਾ ਪੂਆ ਠੋਕ। ਓ ਤੱਕਦਾ ਰਹਿਣਾ ਤੈਨੂੰ ਵਾ ਸਾਹਮਣੇ ਖਲੋ ਕੇ, ਤੱਕਦਾ ਰਹਿਣਾ ਤੈਨੂੰ ਵਾ ਸਾਹਮਣੇ ਖਲੋ ਕੇ। ਜਿਸ ਗਲੀਓਂ ਤੂੰ ਲੰਘਣਾ ਵਾ ਲੱਗਣਾ, ਜਿਸ ਗਲੀਓਂ ਤੂੰ ਲੰਘਣਾ ਵਾ ਸੌਦਾ ਇੱਕੋ ਜਿਹਾ, ਦਿਲ ਦੇ ਨਾਲ ਤੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ, ਦਿਲ ਦੇ ਨਾਲ ਤੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ। ਹਾਂ ਮੈਂ ਸੋਨੇ ਦਿਆ ਕੰਗਣਾ ਵੇ। ਆਲੀ ਜੇ ਤੂੰ ਬਣ ਜਾਏ ਵੇ ਹਾਂ ਮੇਰੇ ਦਿਲ ਦਾ ਰਾਂਝਾ, ਜੇ ਤੂੰ ਬਣ ਜਾਏ ਵੇ ਹਾਂ ਮੇਰੇ ਦਿਲ ਦਾ ਸਾਂਝਾ। ਮੈਂ ਤੇਰੀ ਹੀਰ ਤੇ ਤੂੰ ਮੇਰਾ ਰਾਂਝਾ, ਮੈਂ ਤੇਰੀ ਹੀਰ ਤੇ ਤੂੰ ਮੇਰਾ ਰਾਂਝਾ। ਤੇਰੇ ਪਿਆਰ ਵਿੱਚ, ਤੇਰੇ ਪਿਆਰ ਵਿੱਚ ਤਨ ਮਨ ਰੰਗਣਾ ਬਰੰਗਣਾ, ਪਿਆਰ ਵਿੱਚ ਤਨ ਮਨ ਰੰਗਣਾ ਬਸੌਦਾ ਇੱਕੋ ਜਿਹਾ, ਦਿਲ ਦੇ ਨਾਲ ਤੇ ਦਿਲ ਮੰਗਣਾ ਸੌਦਾ ਇੱਕੋ ਜਿਹਾ, ਦਿਲ ਦੇ ਨਾਲ ਤੇ ਦਿਲ ਮੰਗਣਾ ਵੇ ਸੌਦਾ ਆ, ਦਿਲ ਦੇ ਨਾਲ ਤੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ।
ਇੱਕੋ ਜਿਹਾ।
ਆ ਮੈਂ ਸੋਨੇ ਦਿਆ ਕੰਗਣਾ ਵੇ।
ਆਲਕ ਆਲਕ ਆਲਕ। ਬੋਲ ਬਾਬੇ ਖੇਤ ਪਾ, ਬੋਲ ਪੌਣਾ ਹਾਰੀ ਦੀ, ਬੋਲ ਨੌ ਨਾਥਾਂ ਦੀ, ਬੋਲ ਚੁਰਾਸੀ ਸਿੱਧਾਂ ਦੀ, ਬੋਲ ਗੁਰੂ ਗੋਰਖਨਾਥ ਦੀ, ਬੋਲ ਸ਼ਿਵ ਭੋਲੇ ਮਹਾਰਾਜ ਦੀ, ਬੋਲ ਜੈਕਾਰਾ ਗੱਜ ਵੱਜ ਕੇ ਬਾਪੂ ਨਿੱਕੇ ਸਾਧ ਦਾ, ਬੋਲ ਜੈਕਾਰਾ ਗੱਜ ਵੱਜ ਕੇ ਬਾਪੂ ਨਿੱਕੇ ਸਾਧ ਦਾ, ਬੋਲ ਜੈਕਾਰਾ ਗੱਜ ਵੱਜ ਕੇ ਬਾਬੇ ਨੰਦ ਦਾਸ ਦਾ, ਬੋਲ ਜੈਕਾਰਾ ਗੱਜ ਵੱਜ ਕੇ ਸਾਧ ਕਾਲੀ ਕੰਬਲੀ ਵਾਲੇ ਦਾ, ਬੋਲ ਜੈਕਾਰਾ ਬਾਬੇ ਕਾਲ ਭੈਰੋ ਦਾ, ਬੋਲ ਜੈਕਾਰਾ ਮਹਾਮਾਈ ਕਾਲੀ ਦਾ।
ਸਦਾ। ਆਓ ਸਦਾ।
ਕੈਸੇ ਸੇਵਾਦਾਰ।
ਉਹ ਨਿੱਕਾ ਸਾਧ ਖੇਡਦਾ ਫਿਰੇ, ਉੱਠ ਖੇਤ ਪਾਲ ਦੀ ਲੈ ਕੇ, ਨਿੱਕਾ ਸਾਧ ਖੇਡਦਾ ਫਿਰੇ, ਉਹ ਖੇਤ ਪਾਲ ਦੀ, ਉਹ ਲਿਆ ਮਰ ਗਿਆ ਦੋਦੇ ਵਾਲੇ ਲੈ ਛੜਾ। ਆਈ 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 ਓ ਜੀਓ ਹਾਈ।
ਬੋਲ ਜੈਕਾਰਾ ਸਖੀ ਸੁਲਤਾਨ ਸਰਵਰ ਪੀਰ, ਬੋਲ ਮਲੇਰਾਂ ਦੇ ਬਾਦਸ਼ਾਹ ਦੀ, ਬੋਲ ਖਵਾਜਾ ਸਾਹਿਬ ਦੀ, ਬੋਲ ਗਿਆਰ੍ਹਵੀਂ ਵਾਲੀ ਸਰਕਾਰ ਦੀ, ਬੋਲ ਖਾਨ ਟੋਡੇ ਵੀਰ ਦੀ, ਬੋਲ ਬਾਬਾ ਭੈਰੋਂ ਛੜੀਏ ਦੀ, ਬੋਲ ਬਾਬੇ ਜੋੜੇ ਜੰਡਾਂ ਵਾਲੇ ਖੇਤਪਾਲ ਦੀ, ਬੋਲ ਮਹਾਮਾਈ ਮਸਾਣੀ ਦੀ, ਬੋਲ ਗੱਦੀ ਵਾਲੇ ਬਜ਼ੁਰਗਾਂ ਦੀ, ਬੋਲ ਗੁਰੂ ਰੂਪ ਸਾਧ ਸੰਗਤ ਦੀ, ਬੋਲ ਜੈਕਾਰਾ ਗੱਜ ਵੱਜ ਕੇ ਮੇਰੇ ਗੁਰੂ ਦੇ ਨਾਂ ਦਾ, ਬੋਲ ਬਾਬੇ ਦੇ ਸਹਿਕ ਦੇ ਚਿਰਾਗਾਂ ਦੀ, ਬੋਲ ਬਾਬੇ ਦੇ ਸਿੱਕੇ ਮਸੱਲੇ ਦੀ, ਬੋਲ ਸਾਜੀਆਂ ਨਵਾਜੀਆਂ ਦੀ,
ਸਦਾ। ਸਦਾ। ਸਦਾ।
ਬੋਲ ਸੰਗਤੇ ਸੱਚੇ ਦਰਬਾਰ ਦੀ।
ਸਦਾ।
ਹਾਂ, ਆਜੋ ਭਾਈ ਘਰ ਵਾਲਿਓ, ਕਹਿ ਸੇਵਾਦਾਰ।
One, two, three, four. ਮੈਂ ਅੱਖ ਸੰਗਤ ਵਿੱਚ ਬਹਿ ਕੇ ਨਿੱਕਾ ਸਾਧ ਖੇਡਦਾ ਫਿਰੇ, ਉਹ ਖੇਤ ਪਾਲ ਦੀ ਲੈ ਕੇ ਨਿੱਕਾ ਸਾਧ ਖੇਡਦਾ ਫਿਰੇ, ਉਹ ਖੇਤ ਪਾਲ ਦੀ ਲੈ ਕੇ ਉਹ ਨਿੱਕਾ ਸਾਧ ਖੇਡਦਾ ਫਿਰੇ।
ਆਈ
ਬੋਲ ਸੰਗਤੇ ਸੱਚੇ ਦਰਬਾਰ ਦੀ। ਭਾਈ ਘਰ ਵਾਲਿਓ ਤੇ ਬਾਬੇ ਦੇ ਇਸ ਭੰਡਾਰੇ ਗੁਣਗਾਨ ਦੇ ਵਿੱਚ ਪਹੁੰਚੀ ਸਾਧ ਸੰਗਤ, ਜੋ ਆਪਦੀਆਂ ਇਹ ਨਜ਼ਰਾਂ ਨਾਲ ਇਹ ਨਜ਼ਾਰਾ, ਇਹ ਨਜ਼ਰਾਨਾ ਤੁਸੀਂ ਤੱਕ ਰਹੇ ਹੋ ਭਾਈ ਓਏ, ਤੁਹਾਨੂੰ ਸਾਰਿਆਂ ਨੂੰ ਮੇਰੇ ਫਕੀਰਾਂ ਵੱਲੋਂ ਭਾਈ ਲੱਖ ਲੱਖ ਵਧਾਈ ਹੋਵੇ ਇਸ ਇਕੱਠ ਦੀ, ਇਸ ਗੁਣਗਾਨ ਦੀ।
ਧੰਨ ਬਾਬਾ,
ਮਾਲਕ ਦੇ ਅੱਗੇ ਅਰਜ਼ੀ ਰਹੂਗੀ ਸਾਡੀ ਭਾਈ ਕਿ ਮਾਲਕ ਤੁਹਾਡਾ, ਤੁਹਾਡੇ ਪਰਿਵਾਰ ਦਾ ਤੇ ਤੁਹਾਡੇ ਇਸ ਨਗਰ ਖੇੜੇ ਦਾ ਤੇ ਜਿੰਨੀ ਤਮਾਮ ਸਾਧ ਸੰਗਤ ਹੈ ਸਭ ਦਾ ਬੇੜਾ ਪਾਰ ਕਰੇ ਮਾਲਕ, ਦੁੱਧ ਤੇ ਪੁੱਤ ਨਾਲ ਨਵਾਜੇ ਭਾਈ ਤੁਹਾਨੂੰ।
ਧੰਨ ਬਾਬਾ।
ਹਾਂ, ਲੱਖ ਲੱਖ ਵਧਾਈਆਂ ਭਾਈ ਤੁਹਾਨੂੰ ਇਸ ਗੁਣਗਾਨ ਦੀਆਂ। ਬੋਲ ਸੰਗਤੇ ਸੱਚੇ ਦਰਬਾਰ ਦੀ, ਬੋਲੋ ਆਪਣੇ ਆਪਣੇ ਮਾਤ ਪਿਤਾ ਦੀ। ਹਾਂ, ਕਈ ਬਾਬਾ ਅਗਲੀ ਗੱਲ ਕੀ ਕਹਿੰਦਾ ਹੈ ਸਾਧ?
ਕੈਸੀ ਖੇਡ ਰਚਾਤੀ ਉਹ ਚੜਕੀ ਚ ਰਹਿਣ ਵਾਲਿਆ, ਸਾਰੀ ਦੁਨੀਆ ਝੂਮਣ ਲਾਤੀ। ਉਹ ਚੜਕੀ ਚ ਰਹਿਣ ਵਾਲਿਆ, ਸਾਰੀ ਦੁਨੀਆ ਝੂਮਣ ਲਾਤੀ। ਉਹ ਚੜਕੀ ਚ ਰਹਿਣ ਵਾਲਿਆ, ਸਾਰੀ ਦੁਨੀਆ ਝੂਮਣ ਲਾਤੀ। ਉਹ ਚੜਕੀ ਚ ਰਹਿਣ ਵਾਲਿਆ ਵੇ। ਓ ਦਿਆ ਓ ਕੱਠਾ ਹੀ ਛੇੜਿਆ ਈ ਆਈ ਵਿਆਹ ਜਰਾ ਪੱਟ ਕੇ ਆਉਣ ਤੇ ਖਿੜੀ ਖਾ ਜਰਾ। ਆਈ
ਸੰਗਤੇ ਦੇਖੋ, ਇਹ ਦੁਨੀਆ ਦਾ ਰੰਡੀ ਰੋਣਾ, ਆਪਣੇ ਰੋਣੇ ਧੋਣੇ ਇਹ ਕਿਤੇ ਨਹੀਂ ਮੁੱਕਣੇ।
ਤੁਸੀਂ ਇਹਨਾਂ ਦੇ ਸੱਦੇ ਆਏ ਹੋ ਇਹਨਾਂ ਦੇ ਘਰੇ, ਤੇ ਸਾਨੂੰ ਵੀ ਇਹਨਾਂ ਨੇ ਬੁਲਾਇਆ, ਤੇ ਆਪਣੇ ਵਿਚਕਾਰਲੀ ਕੜੀ ਹੈ ਜੋ ਬਾਬਾ, ਜਿਹਦੇ ਥਰੂ ਆਪਾਂ ਆਏ ਆ, ਬਾਬਾ ਲੱਖ ਦਾਤਾ ਪੀਰ ਤੇ ਮਲੇਰਕੋਟਲੇ ਵਾਲੀ ਸਰਕਾਰ। ਜੇ ਆਪਾਂ ਉਹਨਾਂ ਦੇ ਨਾਮ ਤੇ ਇਹ ਜਸ ਪਾਠ ਵਗੈਰਾ ਸੁਣ ਹੀ ਨਾ ਸਕਦੇ, ਜੇ ਗੱਲਾਂ ਹੀ ਕਰੀ ਜਾਂਦੇ ਆ, ਤਾਂ ਫਿਰ ਆਪਣੇ ਆਉਣ ਦਾ ਵੀ ਕੋਈ ਫਾਇਦਾ ਨਹੀਂ ਸੀ।
ਧੰਨ ਬਾਬਾ ਓਏ, ਤਾੜੀ ਮਾਰ ਦੋ ਬਈ ਬਾਬਾ।
ਸਮਝਦੇ ਹੋ? ਕਈਆਂ ਤੋਂ ਮੈਂ ਛੋਟਾ ਹੋਊਂਗਾ ਤੇ ਕਈਆਂ ਤੋਂ ਮੈਂ ਵੱਡਾ ਹੋਊਂਗਾ, ਪਰ ਮੈਨੂੰ ਤਾਂ ਛੋਟਾ ਬਣਾ ਕੇ ਚੱਲਿਓ ਜੇ, ਪਰ ਮੇਰੀ ਗੱਲ ਦਾ ਗੁੱਸਾ ਨਾ ਕਰਿਓ ਜੀ। ਗੱਲ ਜਿੰਨੇ ਸਬਰ ਤੇ ਯਕੀਨ ਨਾਲ ਸੁਣੋਗੇ ਤੇ ਇਹ ਤੁਹਾਡੇ ਹੀ ਕੰਮ ਆਉਣੀ ਹੈ, ਮੇਰੇ ਕੋਈ ਕੰਮ ਨਹੀਂ ਆਉਣੀ, ਕਿਉਂਕਿ ਮੇਰਾ ਤਾਂ ਇਹ ਕੰਮ ਹੈ ਪੁੱਛਾਂ ਕੱਢਣੀਆਂ, ਪੁੱਛਾਂ ਦੱਸਣੀਆਂ। ਵੈਸੇ ਬਾਬੇ ਹੁੰਦੇ ਤਾਂ ਬਦਨਾਮ ਹੀ ਹੈ, ਪਰ ਮੇਰਾ ਕੰਮ ਹੈ ਭਾਈ, ਰੌਲਾ ਨਾ ਪਾਇਓ, ਹਨਾ। ਸੋਹਣਾ ਬੜਾ ਇਹ ਪੰਡਾਲ ਸੱਜਿਆ, ਸੋਹਣਾ ਬੜਾ ਆਪਾਂ ਲੰਗਰ ਛਕਿਆ, ਤੇ ਇਹ ਮਾਲਕ ਨੇ ਛਕਾਇਆ ਤੇ ਆਪਾਂ ਮਾਲਕ ਨੂੰ ਮੁੱਲ ਮੋੜ ਕੇ ਜਾਣਾ। ਮੈਂ ਨਹੀਂ ਕਹਿੰਦਾ ਤੁਸੀਂ ਮੇਰੇ ਮਾਰੇ ਬੈਠੇ ਹੋ ਜਾਂ ਮੇਰੀ ਪੌਣ ਮਾਰੇ ਬੈਠੇ ਹੋ, ਨਹੀਂ, ਮਾਲਕ ਦੇ ਭਾਈ ਬੈਠੇ ਹੋ ਤੇ ਮਾਲਕ ਦੇ ਭਰੋਸਾ ਰੱਖ ਕੇ, ਜ਼ਰੂਰੀ ਨਹੀਂ ਪੁੱਛ ਨਿਕਲੇ ਨਾ ਨਿਕਲੇ, ਮਾਲਕ ਤੇ ਭਰੋਸਾ ਰੱਖ ਕੇ ਬੈਠੇ ਹੋ, ਤੁਹਾਡਾ ਵੈਸੇ ਹੀ ਭਲਾ ਹੋ ਜਾਣਾ। ਸੱਚੇ ਮਨ ਦੀ ਫਰਿਆਦ, ਜ਼ਰੂਰੀ ਨਹੀਂ ਜੋਤਾਂ ਅੱਗੇ ਲੱਗਣੀ ਹੈ, ਮਨ 'ਚ ਕਿਤੇ ਵੀ ਲਾ ਸਕਦੇ ਹੋ, ਮਾਲਕ ਮਨਜ਼ੂਰ ਕਰੂਗਾ। ਮਾਲਕ ਇਹ ਨਹੀਂ ਕਹਿੰਦਾ ਨਹਾਤੇ ਧੋਤੇ ਸੁਜਰੇ ਸਵਰੇ ਆਓ। ਕਈਆਂ ਲਈ ਮਜ਼ਾਕ ਵੀ ਹੈ ਇੱਥੇ ਤੇ ਕਈਆਂ ਲਈ ਇੱਕ ਆਸ ਵੀ ਹੈ। ਮੇਰਾ ਕੰਮ ਹੈ, ਮੇਰਾ ਡੇਲੀ ਦਾ ਵਿਚਰਣ ਹੈ ਇਹ, ਇਹਨਾਂ ਚੀਜ਼ਾਂ ਦੇ ਵਿੱਚ ਗੁੱਸਾ ਨਾ ਕਰਿਓ ਜੇ। ਮੈਂ ਤਮਾਮ ਦੁਨੀਆ ਦੇਖ ਚੁੱਕਿਆ ਮੇਰੇ ਜ਼ਿੰਦਗੀ ਦੇ ਵਿੱਚ, ਪਰ ਕਦੇ ਵੀ ਨਹੀਂ ਟੀਚਰ ਮਜ਼ਾਕ ਇਹ ਓਨਾ ਚਿਰ ਹੀ ਸੌਂਦੇ ਆ ਜਿੰਨਾ ਚਿਰ ਆਪਾਂ ਰੱਬ ਦੇ ਘਰ ਤੋਂ ਦੂਰ ਹੁੰਨੇ ਆ। ਕਿਤੇ ਵੀ ਰੱਬ ਦੇ ਘਰ ਦੇ ਵਿੱਚ ਜਾਈਏ, ਟੀਚਰ ਮਜ਼ਾਕ ਕਦੇ ਨਾ ਕਰੀਏ, ਕਿਉਂਕਿ ਕਦੇ ਕਿਸੇ ਨੂੰ ਕੀਤੀ ਟੀਚਰ ਮਹਿੰਗੀ ਪੈ ਜਾਂਦੀ ਹੈ। ਜ਼ਰੂਰੀ ਨਹੀਂ ਉਹ ਅਸੀਂ ਆ, ਬਾਬੇ ਆ, ਚੇਲੇ ਆ, ਵੀ ਸਾਨੂੰ ਹੀ ਕੀਤੀ ਮਹਿੰਗੀ ਪਊਗੀ, ਨਹੀਂ, ਕਿਸੇ ਸੰਗਤ ਨੂੰ ਕੀਤੀ ਵੀ ਮਹਿੰਗੀ ਪੈ ਜਾਂਦੀ। ਕਹਿ ਬਾਬਾ।
ਉਹ ਵਾਂਗ ਰੇਤ ਦੇ ਮੁੱਠੀ ਚੋਂ ਫੁਰ ਜਾਣਾ, ਕਿਸੇ ਨੇ ਬਾਬਾ ਕੀ ਖੱਟਿਆ, ਕਈ ਤੁਰ ਕੇ ਕਈਆਂ ਨੇ ਤੁਰ ਜਾਣਾ। ਕਿਸੇ ਨੇ ਬਾਬਾ ਕੀ ਖੱਟਿਆ, ਕਈ ਤੁਰ ਕੇ ਕਈਆਂ ਨੇ ਤੁਰ ਜਾਣਾ। ਕਿਸੇ ਨੇ ਇੱਥੋਂ ਕੀ ਖੱਟਿਆ, ਤੁਰ ਕੇ ਕਈਆਂ ਨੇ ਤੁਰ ਜਾਣਾ। ਕਿਸੇ ਨੇ ਇੱਥੋਂ ਕੀ ਖੱਟਿਆ ਵੇ। ਆ ਜਿਉਂਦਾ ਰਹਿ ਆਈ ਓਏ।
ਹਾਂ ਵੀ ਸੇਵਾਦਾਰਾ ਭਾਈ, ਬਜ਼ੁਰਗੋ ਤੁਸੀਂ ਬਹਿ ਜਾਓ, ਸਾਰੇ ਬਹਿ ਜਾਓ, ਤੂੰ ਇਕੱਲਾ ਖੜਾ ਰਹੀਂ।
ਗੱਲਾਂ ਹੋਣੀਆਂ ਆਪਣੀਆਂ, ਤੇਰਾ ਨਗਰ ਬੈਠਾ, ਤੇਰੇ ਰਿਸ਼ਤੇਦਾਰ ਸਾਕ ਸੰਬੰਧੀ ਬੈਠੇ ਆ। ਮੇਰੀ ਕੋਈ ਵੀ ਗੱਲ ਗਲਤ ਹੋਵੇ ਮੈਨੂੰ ਰੋਕ ਸਕਦਾ ਵੀਰਾ, ਤੇਰਾ ਹੱਕ ਹੈ। ਸਭ ਤੋਂ ਪਹਿਲਾਂ ਇੱਕ ਗੱਲ ਦੱਸਦਾ, ਆ ਦੀਵਾਨ ਜਿਹੜਾ ਦੀਵਾਨ ਹੈ ਇਹ ਕੋਈ ਮੇਰੀ ਮਰਜ਼ੀ ਨਾਲ ਨਹੀਂ ਕੀਤਾ ਗਿਆ। ਅੱਜ ਤੋਂ ਕਾਫੀ ਟਾਈਮ ਪੁਰਾਣਾ ਤੇਰਾ ਖੁਦ ਦਾ ਸੁੱਖਿਆ ਦੀਵਾਨ ਸੀ। ਇੱਕ ਗੱਲ ਦੱਸ ਦਿੱਤੀ ਜਾਵੇ, ਇਹ ਤੇਰੇ ਘਰ ਦਾ ਸੁੱਖਿਆ ਸੀ ਦੀਵਾਨ ਸੀਗਾ। ਮਾਲਕ ਨੇ ਤੇਰੀ ਬਾਂਹ ਫੜੀ, ਤੈਨੂੰ ਸਾਰੇ ਪਾਸੇ ਕਰਕੇ ਦਿੱਤਾ, ਪੂਰਾ ਕੀਤਾ ਹਨਾ। ਬਾਬੇ ਮਲੇਰਕੋਟਲੇ ਦੇ ਨਾਂ ਦੀ ਤਾੜੀ ਮਾਰ ਜਿਹੜਾ ਤੈਨੂੰ ਇੰਨਾ ਕੁਝ ਦਿੱਤਾ।
ਧੰਨ ਬਾਬਾ।
ਹੁਣ ਗੱਲ ਕਰਦੇ ਹਾਂ ਆਪਾਂ ਚੰਦ ਤੇਰੇ ਘਰ ਦੇ ਵਿੱਚ, ਤੇਰੇ ਪਰਿਵਾਰ ਦੇ ਵਿੱਚ, ਤੈਨੂੰ ਪਤਾ, ਤੇਰੇ ਬਜ਼ੁਰਗਾਂ ਨੂੰ ਪਤਾ, ਮੈਨੂੰ ਕੁਝ ਨਹੀਂ ਪਤਾ। ਸਭ ਤੋਂ ਪਹਿਲ ਗੱਲ ਮੈਨੂੰ ਦੱਸਣੀ ਹੈ, ਜਿਹੜਾ ਤਿੰਨ ਭਾਈਆਂ ਦਾ ਪਰਿਵਾਰ ਹੈ ਉਹ ਮੁੱਢੋਂ ਕਿਹਦਾ ਸੀ? ਪਿੱਛੇ ਬਸ ਬਸ ਸੀਗੇ ਤਿੰਨ, ਪਰ ਨਹੀਂ ਇਹਨਾਂ 'ਚ ਵੀ ਇੱਕ ਕੁਵਾਰਾ ਗਿਆ ਹੋਇਆ। ਤੇਰੇ ਪਿਤਾ ਨੂੰ ਪੁੱਛ ਗਿਆ, ਇਹਨੂੰ ਮੰਨਦੇ ਹੋ? ਪੱਕੀ ਗੱਲ ਹੈ? ਜਿਹੜੀ ਰੋਟੀ ਖਾਧੀ ਹੈ ਪੰਜ ਕਾਪੜੀ ਪਾਈ, ਇਹਦੇ ਨਾਲ ਦੀ ਪਾਈ ਹੈ।
ਆਹ ਦੋ ਘੜੀਆਂ ਸੰਗਤ ਵਿੱਚ ਬੈ ਤੇਰਾ ਹੱਕ ਬਣਦਾ ਏ। ਆ ਤੂੰ ਜੋ ਮਰਜ਼ੀ ਕਾ ਤੇਰਾ ਹੱਕ ਬਣਦਾ ਏ। ਆ ਤੂੰ ਜੋ ਮਰਜ਼ੀ ਕਾ ਤੇਰਾ ਹੱਕ ਬਣਦਾ ਏ।
ਇਹ ਹੈ ਤੁਹਾਡਾ ਮੇਨ ਸਿੱਖ। ਇਹ ਕੋਈ ਤੇਰੇ ਤੋਂ ਜਾ ਕੇ ਤੀਜੀ ਪੀੜ੍ਹੀ 'ਚ ਜਾ ਵੜਿਆ। ਤੀਜੀ ਪੀੜ੍ਹੀ ਹੈ, ਮੈਂ ਜਾਣਦਾ ਨਹੀਂ ਇਹਨਾਂ ਨੂੰ, ਹਨਾ। ਇਹ ਸੋਖਾ ਸੋਖਾ ਕਿ ਬੁੱਖਾ ਔਖਾ, ਇਹ ਨਾਂ ਕਿਹਦਾ? ਹਾਂ, ਕੌਣ ਹੈ ਸੋਖਾ ਸੋਖਾ ਕੇ ਬੋਖਾ ਬੋਖਾ, ਐਵੇਂ ਦਾ ਨਾਮ ਪੈਂਦਾ ਕੋਈ?
ਤੁਹਾਡੇ ਆਪਦੇ ਪਰਿਵਾਰ ਹੈ, ਸਕਾ ਪਰਿਵਾਰ ਹੈ ਨਾ? ਆਪਾਂ ਨਿਸ਼ਾਨੀ ਲੈਣੀ ਸੀ ਵੀ ਪਰਿਵਾਰ ਇਹੀ ਆ, ਕਿਤੇ ਬਾਬਾ ਟੇਢਾ ਵਿੰਗਾ ਨਾ ਵੜ ਜੇ ਕਿਸੇ ਦੇ ਘਰੇ। ਸਹੀ ਆ ਬਾਬਾ, ਤਾੜੀ ਮਾਰੀ ਮੇਰੇ ਗੁਰੂ ਦੇ ਨਾਂ ਦੀ। ਕਈ ਅਗਲੀ ਗੱਲ ਫਕਰਾ।
ਹਾਂ।